ਫਿਰੋਜ਼ਪੁਰ ਵਿੱਚ ਸੀਸੀਟੀਵੀ ਕੈਮਰੇ ਨੇ ਫੜਵਾਇਆ ਚੋਰ, ਦਿਨ ਦਿਹਾੜੇ ਦੁਕਾਨ ਤੋਂ ਚੋਰੀ ਕੀਤਾ ਸੀ 60,000 ਰੁਪਏ ਦਾ ਕੈਸ਼। ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਕੈਦ ਹੋਈ ਚੋਰੀ ਦੀ ਘਟਨਾ, ਮੋਟਰਸਾਈਕਲ ਦੀ ਨਿਸ਼ਾਨਦੇਹੀ ਆਈ ਕੰਮ। ਅਪਰਾਧਿਕ ਘਟਨਾਵਾਂ ਦਾ ਗੜ੍ਹ ਮੰਨੇ ਜਾਣ ਵਾਲੇ ਫਿਰੋਜ਼ਪੁਰ ਸ਼ਹਿਰ ਵਿੱਚੋਂ ਅਪਰਾਧ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਹਰ ਦਿਨ ਚੋਰੀ ਅਤੇ ਸਨੈਚਿੰਗ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਸ਼ਹਿਰ ਦੇ ਦੁਲਚੀਕੇ ਰੋਡ ਸਥਿਤ ਸੀਮੈਂਟ ਬਜਰੀ ਦੀ ਦੁਕਾਨ ਤੇ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰਾਂ ਨੇ 60,000 ਦਾ ਕੈਸ਼ ਗੱਲੇ ਵਿੱਚੋਂ ਉਸ ਸਮੇਂ ਚੋਰੀ ਕਰ ਲਿਆ ਜਦੋਂ ਦੁਕਾਨਦਾਰ ਮਾਲਿਕ ਆਰਾਮ ਕਰ ਰਿਹਾ ਸੀ, ਜਦਕਿ ਨੌਕਰ ਰੋਟੀ ਖਾਣ ਲਈ ਘਰ ਗਿਆ ਹੋਇਆ ਸੀ। ਚੋਰ ਭਾਵੇਂ ਚੋਰੀ ਕਰਕੇ ਨਿਕਲ ਗਏ, ਲੇਕਿਨ ਉਹਨਾਂ ਦੀ ਇਹ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਸੀ ਅਤੇ ਇਸੇ ਸੀਸੀਟੀਵੀ ਕੈਮਰੇ ਕੈਦ ਹੋਏ ਮੋਟਰਸਾਈਕਲ ਦੇ ਨੰਬਰ ਦੀ ਮਦਦ ਨਾਲ ਦੁਕਾਨ ਮਾਲਿਕ ਚੋਰੀ ਕਰਨ ਵਾਲੇ ਚੋਰ ਦੇ ਘਰ ਪਹੁੰਚ ਗਏ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਚੋਰ ਨੂੰ ਕਾਬੂ ਕਰ ਲਿਆ ਹੈ। ਜਿਸ ਘਰ ਵਿੱਚੋਂ ਘਟਨਾ ਸਮੇਂ ਵਰਤਿਆ ਗਿਆ ਮੋਟਰਸਾਈਕਲ ਪਾਇਆ ਗਿਆ, ਉਸ ਘਰ ਵਿੱਚ ਮੰਦਰ ਵਰਗਾ ਮਾਹੌਲ ਸੀ ਅਤੇ ਮੋਟਰਸਾਈਕਲ ਵੀ ਮੌਕੇ ਤੇ ਪਾਇਆ ਗਿਆ। ਚੋਰ ਦੀ ਪਹਿਚਾਣ ਗੋਰੀ ਨਿਵਾਸੀ ਗੋਰੀ ਸ਼ੰਕਰ ਮੰਦਰ, ਮਨਜੀਤ ਪੈਲਸ ਵਾਲੀ ਗਲੀ, ਫਿਰੋਜ਼ਪੁਰ ਸ਼ਹਿਰ ਦੇ ਰੂਪ ਵਿੱਚ ਕੀਤੀ ਗਈ ਹੈ। ਦੂਜੇ ਪਾਸੇ ਇਸ ਮਾਮਲੇ ਵਿੱਚ ਦੁਕਾਨ ਦੇ ਮਾਲਿਕ ਗੁਲਸ਼ਨ ਕੁਮਾਰ ਪੁੱਤਰ ਰਾਮਚੰਦ ਨੇ ਥਾਣਾ ਸਿਟੀ ਫਿਰੋਜ਼ਪੁਰ ਵਿੱਚ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਇਸ ਲਈ ਮੌਕੇ ਤੇ ਪਹੁੰਚ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਕਬਜ਼ੇ ਵਿੱਚ ਲੈ ਲਈ ਹੈ ਅਤੇ ਉਸੇ ਦੇ ਆਧਾਰ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸੁਆਮੀ ਟਰੇਡਿੰਗ ਕੰਪਨੀ ਦੇ ਮਾਲਕ ਗੁਲਸ਼ਨ ਕੁਮਾਰ ਨੇ ਦੱਸਿਆ ਕਿ 21 ਅਗਸਤ ਦੀ ਦੁਪਹਿਰ ਬਾਅਦ ਕਰੀਬ 3:15 ਉਹਨਾਂ ਦੀ ਦੁਕਾਨ ਤੇ ਕੰਮ ਕਰਨ ਵਾਲਾ ਨੌਕਰ ਰੋਟੀ ਖਾਣ ਲਈ ਘਰ ਗਿਆ ਹੋਇਆ ਸੀ, ਜਦਕਿ ਮੈਂ ਆਰਾਮ ਕਰ ਰਿਹਾ ਸੀ। ਇਸੇ ਦੌਰਾਨ ਇੱਕ ਚੋਰ ਦੁਕਾਨ ਤੇ ਆਇਆ ਤੇ ਗੱਲੇ ਵਿੱਚ ਪਿਆ 60,000 ਰੁਪਏ ਦਾ ਕੈਸ਼ ਚੋਰੀ ਕਰਕੇ ਫਰਾਰ ਹੋ ਗਿਆ। ਘਟਨਾ ਦੇ ਦੌਰਾਨ ਚੋਰ ਦਾ ਦੂਸਰਾ ਸਾਥੀ ਮੋਟਰਸਾਈਕਲ ਤੇ ਦੁਕਾਨ ਦੇ ਬਾਹਰ ਵੀ ਖੜਾ ਰਿਹਾ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦੋਨੋਂ ਫਰਾਰ ਹੋ ਚੁੱਕੇ ਸਨ। ਸੀਸੀਟੀਵੀ ਦੀ ਫੁਟੇਜ ਦੇਖੀ ਤਾਂ ਸਾਰੀ ਘਟਨਾ ਸਾਹਮਣੇ ਆ ਰਹੇ ਅਤੇ ਫੁਟੇਜ ਦੇ ਆਧਾਰ ਤੇ ਹੀ ਉਹਨਾਂ ਵੱਲੋਂ ਆਪਣੇ ਪੱਧਰ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਮੋਟਰਸਾਈਕਲ ਦੇ ਨੰਬਰ ਨੂੰ ਟਰੇਸ ਕੀਤਾ ਗਿਆ ਤਾਂ ਉਸ ਦੇ ਮਾਲਕ ਬਾਰੇ ਜਾਣਕਾਰੀ ਮਿਲੀ ਅਤੇ ਮੁਤਾਬਿਕ ਘਰ ਪਹੁੰਚੇ ਤਾਂ ਮੋਟਰਸਾਈਕਲ ਗੋਰੀ ਸ਼ੰਕਰ ਨਾਮ ਦੇ ਮੰਦਰ ਵਿੱਚ ਖੜਾ ਸੀ, ਜੋ ਕਿ ਮਨਜੀਤ ਪੈਲਸ ਵਾਲੀ ਗਲੀ ਵਿੱਚ ਸਥਿਤ ਸੀ। ਪੁਲਿਸ ਨੂੰ ਚੋਰੀ ਦੀ ਘਟਨਾ ਸਬੰਧੀ ਸ਼ਿਕਾਇਤ ਕੀਤੀ ਜਾ ਚੁੱਕੀ ਹੈ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।